ਪੁਰਾਤਨ ਜਨਮ ਸਾਖੀ ਦੇ ਵਿੱਚ ਲਿਖਿਆ ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਬੁੱਧ ਗਿਆ ਤੇ ਫਿਰ ਬੁੱਧ ਗਿਆ ਤੋਂ ਬਾਅਦ ਰਜੌਲੀ ਜਾਂਦੇ ਹਨ ਤੇ ਫਿਰ ਰਜੌਲੀ ਤੋਂ ਵੀ ਅੱਗੇ ਰਸਤੇ ਦੇ ਵਿੱਚ ਚਲੇ ਜਾਂਦੇ ਹਨ ਕਿ ਫਿਰ ਜਦੋਂ ਉਹ ਰਸਤੇ ਦੇ ਵਿੱਚ ਜਾ ਰਹੇ ਹਨ ਤੇ ਫਿਰ ਰਾਹ ਦੇ ਵਿੱਚ ਇੱਕ ਖੇਤ ਆਉਂਦਾ ਹੈ ਛੋਲਿਆਂ ਦਾ, ਤੇ ਉਸ ਖੇਤ ਦੇ ਵਿੱਚ ਇੱਕ ਲੜਕਾ ਜੋ ਕਿ ਖੇਤ ਦਾ ਪਾਲੀ ਸੀ ਉਹ ਖੜਾ ਸੀ। ਖੇਤ ਦਾ ਪਾਲੀ ਕਹਿ ਦਿੰਦੇ ਹਾਂ, ਮਤਲਬ ਜਿਹੜਾ ਉਹਦੀ ਦੇਖਭਾਲ ਕਰ ਰਿਹਾ ਹੁੰਦਾ ਹੈ। ਤਾਂ ਉਹ ਜਿਹੜਾ ਪਾਲੀ ਖੜਾ ਸੀ ਤੇ ਉਹ ਨਾਲ ਨਾਲ ਛੋਲੀਏ ਦੀਆਂ ਹੋਲਾਂ ਵੀ ਭੁੰਨ ਰਿਹਾ ਸੀ। ਮਤਲਬ ਜਿਹੜੇ ਦਾਣੇ ਹੁੰਦੇ ਆ ਛੋਲੀਏ ਦੇ, ਛੋਲੇ ਦੇ, ਉਸ ਨੂੰ ਉਹਦੇ ਕੱਚੇ ਛਿਲਕੇ ਦੇ ਸਮੇਤ ਜਦੋਂ ਆਪਾਂ ਭੁੰਨਦੇ ਹਾਂ ਤਾਂ ਉਹਨਾਂ ਨੂੰ ਆਪਾਂ ਹੋਲਾਂ ਕਹਿ ਦਿੰਦੇ ਹਾਂ। ਤੇ ਉਹ ਹੋਲਾਂ ਭੁੰਨ ਰਿਹਾ ਸੀ ਤੇ ਭਾਈ ਮਰਦਾਨਾ ਜੀ ਦੇ ਜੀਅ ਦੇ ਵਿੱਚ ਆਈ, ਮਨ ਦੇ ਵਿੱਚ ਆਈ ਕਿ ਖੇਤ ਦੇ ਵਿੱਚ ਚੱਲੀਏ ਤੇ ਕੁਝ ਹੋਲਾਂ ਲੈ ਕੇ ਖਾ ਲਈਏ। ਤਾਂ ਫਿਰ ਗੁਰੂ ਜੀ ਸਮਝ ਗਏ ਕਿ ਮਰਦਾਨੇ ਨੂੰ ਭੁੱਖ ਲੱਗੀ ਹੈ। ਸੋ ਸੋਹਣੀ ਮੁਸਕਰਾਹਟ ਦੇ ਵਿੱਚ ਮੁਸਕਰਾਉਂਦੇ ਹੋਏ ਗੁਰੂ ਜੀ ਵੀ ਨਾਲ ਖੇਤ ਦੇ ਚਲੇ ਗਏ ਤੇ ਫਿਰ ਉੱਥੇ ਜਾ ਕੇ ਇੱਕ ਵੱਟ ਦੇ ਉੱਤੇ ਬੈਠ ਗਏ। ਤੇ ਜਿਹੜਾ ਖੇਤ ਦਾ ਪਾਲੀ, ਜਿਹੜਾ ਜਵਾਨ ਲੜਕਾ ਸੀ, ਉਹ ਦਰਸ਼ਨ ਕਰਨ ਆਇਆ ਤੇ ਉਸਨੇ ਦਰਸ਼ਨ ਕੀਤੇ ਤੇ ਉਹ ਦਰਸ਼ਨ ਕਰਕੇ ਸ਼ਰਧਾ ਦੇ ਨਾਲ ਭਰ ਗਿਆ ਤੇ ਉਸਨੇ ਕੁਝ ਹੋਲਾਂ ਲਿਆ ਕੇ ਦੇ ਦਿੱਤੀਆਂ ਤੇ ਗੁਰੂ ਜੀ ਦੇ ਅੱਗੇ ਹਾਜ਼ਰ ਕਰ ਦਿੱਤੀਆਂ। ਤੇ ਗੁਰੂ ਜੀ ਨੇ ਉਹ ਹੋਲਾਂ ਦੀ ਮੁੱਠ ਭਰ ਕੇ ਮਰਦਾਨੇ ਨੂੰ ਦੇ ਦਿੱਤੀ। ਤੇ ਜਦੋਂ ਇਹ ਦੇਖਿਆ ਉਸ ਪਾਲੀ ਨੇ, ਲੜਕੇ ਨੇ, ਤਾਂ ਉਸ ਦੇ ਮਨ ਦੇ ਵਿੱਚ ਆਈ ਕਿ ਇਹ ਤਾਂ ਕੋਈ ਬੜੇ ਸੋਹਣੇ ਫਕੀਰ ਹਨ ਪਰ ਭੁੱਖੇ ਲੱਗਦੇ ਹਨ, ਮੈਂ ਘਰੋਂ ਕੁਝ ਚੰਗਾ ਭੋਜਨ ਇਹਨਾਂ ਦੇ ਖਾਣ ਵਾਸਤੇ ਲੈ ਕੇ ਆਉਣਾ ਹਾਂ ਜੋ ਇਹ ਖਾ ਸਕਣ। ਤੇ ਫਿਰ ਇਹ ਸੋਚ ਕੇ ਲੜਕਾ ਜਿਹੜਾ ਸੀ ਉਹ ਉੱਥੋਂ ਉੱਠ ਤੁਰਿਆ ਤੇ ਗੁਰੂ ਜੀ ਨੇ ਪੁੱਛਿਆ ਕਿ ਕਾਕਾ ਕਿੱਥੇ ਚੱਲਿਆ ਹੈ? ਤਾਂ ਉਸਨੇ ਉੱਤਰ ਦਿੱਤਾ ਕਿ ਹੇ ਸਾਈਂ ਲੋਕ, ਮੈਂ ਤਾਂ ਘਰੋਂ ਕੁਝ ਪਕਵਾਨ ਲੈ ਕੇ ਆ ਰਿਹਾ ਹਾਂ ਕਿ ਤੁਸੀਂ ਛਕੋ ਤੇ ਨਾਲੇ ਕੋਈ ਕੱਪੜਾ ਲੈ ਕੇ ਆਉਂਦਾ ਹਾਂ ਜੋ ਤੁਸੀਂ ਹੇਠਾਂ ਵਿਛਾ ਸਕੋ। ਤਾਂ ਫਿਰ ਗੁਰੂ ਜੀ ਬੋਲੇ ਕਿ ਸੱਥਰ ਤੇਰਾ ਲੇਫ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਰੱਜਿਆ ਬਹੁ ਬਹੁ ਰੇ ਸੁਲਤਾਨ। ਇਸ ਉਹਨਾਂ ਦਾ ਮਤਲਬ ਸੀ ਕਿ ਇਹ ਜਿਹੜੀ ਤੇਰੀ ਨੰਗੀ ਜ਼ਮੀਨ ਹੈ ਸਾਨੂੰ ਇਹੀ ਤੁਲਾਈ ਵਰਗੀ ਹੈ, ਸਾਨੂੰ ਇਹੀ ਕੱਪੜੇ ਵਰਗੀ ਹੈ, ਤੇ ਜਿਹੜਾ ਤੇਰਾ ਪ੍ਰੇਮ ਹੈ ਇਹ ਜਿਸ ਨਾਲ ਤੂੰ ਸਾਨੂੰ ਹੋਲਾਂ ਦਿੱਤੀਆਂ ਹਨ ਤੇ ਹੁਣ ਤੂੰ ਪਕਵਾਨ ਘਰੋਂ ਭੋਜਨ ਲੈਣ ਚੱਲਿਆ ਹੈ, ਇਹ ਪ੍ਰੇਮ ਹੀ ਸਾਡੇ ਲਈ ਪਕਵਾਨ ਹੈ। ਤੇ ਇਹ ਨਾਨਕ ਤਾਂ ਵਾਹਿਗੁਰੂ ਦੀਆਂ ਸਿਫਤਾਂ ਦੇ ਨਾਲ ਰੱਜੀ ਜਾ ਰਿਹਾ ਹੈ। ਤੂੰ ਆ ਜਾ, ਤੂੰ ਘਰ ਨਾ ਜਾ, ਤੂੰ ਬਹਿ ਜਾ, ਇੱਥੇ ਬੈਠ ਜਾ ਤੂੰ ਸੁਲਤਾਨ। ਤੇ ਸੁਲਤਾਨ ਕਹਿੰਦੇ ਨੇ ਰਾਜੇ ਨੂੰ, ਪਾਤਸ਼ਾਹ ਨੂੰ। ਤੇ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਲਿਖਿਆ ਹੈ ਕਿ ਪ੍ਰੇਮ ਦੇ ਨਾਲ ਹੋਲਾਂ ਦਿੱਤੀਆਂ ਉਸ ਲੜਕੇ ਨੇ ਗੁਰੂ ਜੀ ਨੂੰ, ਤੇ ਗੁਰੂ ਜੀ ਨੇ ਬਦਲੇ ਦੇ ਵਿੱਚ ਉਸ ਨੂੰ ਇਹ ਵਰ ਦੇ ਦਿੱਤਾ ਤੇ ਉਹ ਲੜਕਾ ਸੱਚਮੁੱਚ ਹੀ ਸੁਲਤਾਨ ਜਾਂ ਰਾਜਾ, ਇਹ ਰਾਜੇ ਦਾ ਵਰ ਪਾ ਕੇ ਉਹ ਕੁਝ ਸਮੇਂ ਬਾਅਦ ਉੱਥੋਂ ਦਾ ਰਾਜਾ ਹੀ ਹੋ ਗਿਆ। ਤੇ bhai veer singh ji ਆਪਣੀ ਪੁਸਤਕ ਗੁਰ ਬਾਲਮ ਸਾਖੀਆਂ ਦੇ ਵਿੱਚ ਲਿਖ ਰਹੇ ਨੇ ਕਿ ਇਸ ਟਿਕਾਣੇ ਦਾ ਹਜੇ ਪਤਾ ਨਹੀਂ ਲੱਗਿਆ, ਇਸ ਟਿਕਾਣੇ ਨੂੰ ਪਤਾ ਕਰਨ ਲਈ ਹਜੇ ਖੋਜ ਦੀ ਲੋੜ ਹੈ। ਪਰ ਆਓ ਆਪਾਂ ਵੀ ਉਸ ਪਾਲੀ ਵਾਂਗੂ, ਉਸ ਲੜਕੇ ਵਾਂਗੂ ਗੁਰੂ ਨਾਨਕ ਨੂੰ ਪ੍ਰੇਮ ਦੇ ਨਾਲ ਰਿਝਾ ਲਈਏ ਤਾਂ ਕਿ ਉਹ ਸਾਡੇ ਉੱਪਰ ਕਿਰਪਾ ਕਰਨ ਤੇ ਸਾਨੂੰ ਵੀ ਨਾਮ ਦਾ ਦਾਨ ਬਖਸ਼ਣ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।